ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਕਿਲਾ ਸਾਹਿਬ ਦੇ ਜੋ ਆਪ ਜੀ ਦਰਸ਼ਨ ਕਰ ਰਹੇ ਜੀ, ਇਹ ਕਿਲਾ ਆਨੰਦਗੜ੍ਹ ਸਾਹਿਬ ਦਾ ਕਿਲਾ ਹੈ। ਜਦੋਂ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਪਰ ਹਮਲਾ ਨਾ ਕਰਨ ਦੀਆਂ ਕਸਮਾਂ ਖਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਇਹ ਕਿਲਾ ਖਾਲੀ ਕਰਨ ਵਾਸਤੇ ਕਿਹਾ, ਤਾਂ ਆਪਣੇ ਸਿੰਘਾਂ ਦਾ ਹੁਕਮ ਪਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਕਿਲੇ ਨੂੰ ਖਾਲੀ ਕਰਕੇ ਚਮਕੌਰ ਸਾਹਿਬ ਵੱਲ ਨੂੰ ਚਾਲੇ ਪਾਏ। ਅੱਗੇ ਇਤਿਹਾਸ ਤੋਂ ਆਪ ਜਾਣੂ ਹੋ ਕਿਸ ਤਰ੍ਹਾਂ ਪਰਿਵਾਰ ਵਿਛੋੜਾ ਪਿਆ, ਉਸ ਚੀਜ਼ ਨੂੰ ਆਪ ਜੀ ਦੇ ਪੇਸ਼ੇ ਖਿਦਮਤ ਕੀਤਾ ਜਾਂਦਾ ਹੈ। ਅੱਜ ਕਿਲਾ ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲਾ ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾਂ।
ਪਰਿਵਾਰ ਵਿਛੋੜਾ ਪਾਤਾ ਸਰਸਾ ਦੀਆਂ ਖੂਨੀ ਲਹਿਰਾਂ।
ਪਰਿਵਾਰ ਵਿਛੋੜਾ ਪਾਤਾ ਸਰਸਾ ਦੀਆਂ ਖੂਨੀ ਲਹਿਰਾਂ।
ਮਾਂ ਗੁਜ਼ਰੀ ਦੇ ਨਾਲ ਤੁਰ ਗਏ, ਮਾਂ ਗੁਜ਼ਰੀ ਦੇ ਨਾਲ ਤੁਰ ਗਏ, ਵਿਛੜ ਕੇ ਰਾਜ ਦੁਲਾਰੇ। ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ। ਨੀਲੇ ਦਿਆ ਸ਼ਾਹ
ਅਸਵਾਰਾ।
ਚੰਨ ਨਾਲੋਂ ਸੋਹਣੇ ਮੁਖੜੇ ਦੋ ਛੁਪ ਗਏ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ ਦੋ ਛੁਪ ਗਏ ਵਿੱਚ ਦੀਵਾਰਾਂ।
ਧੰਨ ਮਾਂ ਗੁਜ਼ਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਮੇਰੇ ਲਾਲ ਸਿਦਕ ਵਿੱਚ ਤੁੱਲੇ, ਮੇਰੇ ਲਾਲ ਸਿਦਕ ਵਿੱਚ ਤੁੱਲੇ, ਤੂੰ ਹਾਰ ਗਈ ਸਰਕਾਰੇ। ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦਿਆ ਸ਼ਾਹ ਅਸਵਾਰਾ। ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਨੀਲੇ ਦੇ ਸ਼ਾਹ ਸਵਾਰ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।